Ludhiana ਨਗਰ ਨਿਗਮ ਜ਼ੋਨ ਦੇ ਬਾਹਰ Bhagwan Balmiki Sevak Sangh ਕਲ- ਵੱਲੋਂ ਅਰਧਨਗਨ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਕਰਨ ਵਾਲੇ ਪ੍ਰਦਰਸ਼ਨਕਾਰੀਆਂ ਨੇ ਕਿਹਾ, ਪਿਛਲੇ ਤਿੰਨ ਮਹੀਨੇ ਤੋਂ ਉਹਨਾਂ ਨੂੰ ਨਗਰ ਨਿਗਮ ਵੱਲੋਂ ਤਨਖਾਹ ਨਹੀਂ ਦਿੱਤੀ ਗਈ, ਇਸ ਕਰਕੇ ਉਹਨਾਂ ਦੇ ਘਰ ਦੀ ਹਾਲਾਤ ਖਰਾਬ ਹੋ ਚੁੱਕੇ ਨੇ। ਦਰਜਾ ਚਾਰ ਮੁਲਾਜ਼ਮ ਦਿਨ ਰਾਤ ਲੰਬੇ ਸਮੇਂ ਤੋਂ ਅਧਿਕਾਰੀਆਂ ਨੂੰ ਇਸ ਸੰਬੰਧੀ ਦੱਸ ਚੁੱਕੇ ਨੇ, ਪਰ ਕੋਈ ਵੀ ਸਾਰ ਨਹੀਂ ਲੈ ਰਿਹਾ।
ਇਹ ਸਮਾਜ ਦੇ ਬੱਚੇ ਕਿੱਦਾਂ ਪੜ੍ਹ ਰਹੇ ਆ? ਸਾਰਿਆਂ ਨੇ ਫੀਸਾਂ ਦੇਣੀਆਂ, ਆਪਣੇ ਘਰ ਦੇ ਖਰਚੇ ਚਲਾਣੇ, ਕਿੱਦਾਂ ਚਲਾਣ? ਮੇਰੇ ਸਮਾਜ ਨੂੰ ਤੁਸੀਂ ਮਾਰ ਕੇ ਰੱਖਤਾ। ਇਹ ਮੈਂ ਵਾਲਮੀਕੀ ਸਮਾਜ ਦੀ ਗੱਲ ਨਹੀਂ ਕਰ ਰਿਹਾ, ਦਰਜਾ ਚਾਰ ਮੁਲਾਜ਼ਮ ਕਿਸੇ ਵੀ ਜਾਤ ਨਾਲ ਬਿਲੋਂਗ ਕਰ ਸਕਦਾ, ਲੇਕਿਨ ਤੁਸੀਂ ਜਿਹੜੀ ਹੱਟ ਫੜ ਕੇ ਬੈਠੀ ਆ, ਹਰ ਮਹੀਨੇ ਸਾਰੀਆਂ ਜਿੰਨੇ ਵੀ ਸਰਕਾਰੀ ਏਜੰਸੀਆਂ, ਤੁਹਾਡੇ ਜਿੰਨੇ ਸਰਕਾਰੀ ਡਿਪਾਰਟਮੈਂਟ ਆ, ਸਭ ਨੂੰ ਤਨਖਾਹਾਂ ਮਿਲਦੀਆਂ, ਮੇਰੇ ਦਰਜਾ ਚਾਰ ਮੁਲਾਜ਼ਮ ਭਰਾ ਨੂੰ ਕਿਉਂ ਨਹੀਂ? ਕਿਉਂ ਨਹੀਂ ਤੁਸੀਂ ਲੋਕ ਸਮਝਦੇ? ਅੱਜ ਅਸੀਂ ਇੱਥੋਂ ਉਦੋਂ ਤੱਕ ਨਹੀਂ ਉੱਠਾਂਗੇ ਜਦ ਤੱਕ ਕਿ ਤੁਸੀਂ ਦਰਜਾ ਚਾਰ ਮੁਲਾਜ਼ਮ ਬਾਰੇ ਇੱਕ ਗੱਲ ਸੁਨਿਸ਼ਚਿਤ ਨਹੀਂ ਕਰਦੇ ਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਤਨਖਾਹ ਪਏਗੀ।
ਇਹ ਚਾਰ ਦਿਨ ਪਹਿਲਾਂ ਇਹਨਾਂ ਨੇ ਡੀ ਜ਼ੋਨ ਤੇ ਵੀ ਆ ਕੇ ਹੀ ਮੰਗ ਪੱਤਰ ਦਿੱਤਾ ਸੀ, ਹਫਤਾ ਪਹਿਲਾਂ, ਪਿਛਲੇ ਹਫਤੇ ਦੀ ਗੱਲ ਆ, ਚਾਰ ਦਿਨ ਹੀ ਆ। ਤੇ ਉਹ ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਦੇ ਇੱਕ ਦਿੱਲੀ ਪ੍ਰੋਗਰਾਮ ਸੀਗਾ ਤੇ ਇੱਕ ਅ, ਚੰਡੀਗੜ੍ਹ ਸੀਗਾ, ਤੇ ਥੋੜਾ ਜਿਹਾ ਆਪਕੀ ਸਰਕਾਰ ਆਪਕੇ ਦੁਆਰ ਕੈਂਪਾਂ ਦੇ ਕਰਕੇ ਸਾਡਾ ਮੇਲ ਨਹੀਂ ਹੋ ਪਾਇਆ। ਤੇ ਜਿਹੜੀ ਇਹਨਾਂ ਦੀ ਮੰਗ ਆ, ਉਹ ਬਿਲਕੁਲ ਜੈਨੂਅਨ ਆ, ਅਸੀਂ ਕਮਿਸ਼ਨਰ ਸਾਹਿਬ ਤੱਕ ਪਹੁੰਚਾਤੀ ਆ। ਔਰ ਮੇਰੀ ਸੌ ਪਰਸੈਂਟ ਕੋਸ਼ਿਸ਼ ਹੋਊਗੀ ਕਿ ਜਿਹੜੀ ਇਹਨਾਂ ਦੀ ਮੰਗ ਆ ਵੀ ਇੱਕ ਪਹਿਲੇ ਹਫਤੇ ਦੀ ਕਿਸੇ ਵੀ ਤਰੀਕ ਨੂੰ ਫੋਰਥ ਕਲਾਸ ਮੁਲਾਜ਼ਮ ਦੀ ਤਨਖਾਹ ਪੈਣੀ ਚਾਹੀਦੀ ਹੈ, ਤੇ ਮੈਂ ਵੀ ਕਹਿੰਦਾ ਵੀ ਉਹ ਸੌ ਪਰਸੈਂਟ ਪੈਣੀ ਚਾਹੀਦੀ ਹੈ। ਅਸੀਂ ਕੱਲ੍ਹ ਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲ ਕੇ, ਮੈਂ ਬਾਲੀ ਜੀ ਨੂੰ ਤੇ ਹੋਰ ਇਹਨਾਂ ਦੇ ਜਿਹੜੇ ਮੋਹਤਬਰ ਬੰਦੇ ਨੇ, ਉਹਨਾਂ ਨੂੰ ਬੁਲਾ ਲਿਆ। ਅਸੀਂ ਇਹਨਾਂ ਦੀ ਇੱਕ ਪਰਸਨਲ ਮੀਟਿੰਗ ਕਮਿਸ਼ਨਰ ਸਾਹਿਬ ਨਾਲ ਕਰਾ ਕੇ ਉਹ ਫਿਕਸ ਕਰਨ ਦੀ ਕਰਾਂਗੇ।
ਇੱਕ ਅ, ਜਿਹੜੇ ਮੁਲਾਜ਼ਮ ਨੇ ਜੀ ਕਲਾਸ ਚਾਰ ਤੇ ਹੋਰ ਮੁਲਾਜ਼ਮ ਨੇ ਜੀ ਨਗਰ ਨਿਗਮ ਦੇ, ਇਹਨਾਂ ਦੇ ਕੁਝ ਡਿਮਾਂਡ ਸੀਗੀਆਂ ਤੇ ਇਹਨਾਂ ਦੀ ਫਿਰ ਜਿਹੜੇ ਸੀਨੀਅਰ ਅਫਸਰ ਆ, ਇਹਨਾਂ ਨਾਲ ਗੱਲ ਕਰਕੇ ਇਹਨਾਂ ਦੀ ਸੁਣਵਾਈ ਹੋ ਗਈ। ਹੁਣ ਇਹਨਾਂ ਨੇ ਧਰਨਾ ਖਤਮ ਕਰ ਦਿੱਤਾ। ਕੀਤੀ ਸੀਗੀ, ਸਮਝਾਇਆ ਇਹਨਾਂ ਨੂੰ, ਸਮਝ ਗਏ ਜੀ, ਮੰਨ ਗਏ। ਇਹ ਜ਼ੋਨ ਦੇ ਬਾਹਰ ਆਏ ਸੀ, ਸਵੇਰੇ ਇਕੱਠੇ ਹੋਏ ਜੀ। ਇਹ ਕਹਿ ਰਹੇ ਸੀ ਸਾਡਾ ਕੋਈ ਅਫਸਰ ਮੈਮੋਰੈਂਡਮ ਨਹੀਂ ਲੈ ਰਿਹਾ ਜੀ, ਕਿਉਂਕਿ ਆਫੀਸਰ ਅੱਜ ਕਿਤੇ ਬਾਹਰ ਡਿਊਟੀ ਤੇ ਗਏ ਹੋਏ ਸੀਗੇ ਤੇ ਇਹਨਾਂ ਦੇ ਜ਼ੋਨਲ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਨੇ ਜੀ, ਇਲੈਕਸ਼ਨ ਟ੍ਰੇਨਿੰਗ ਤੇ, ਕੋਈ ਹੈ ਨਹੀਂ ਸੀ ਇੱਥੇ। ਫਿਰ ਇਹ ਨਾਰਾਜ਼ ਹੋ ਗਏ ਵੀ ਸਾਡੇ ਕੋਲ ਕੋਈ ਮੈਮੋਰੈਂਡਮ ਨਹੀਂ ਲੈ ਰਿਹਾ। ਇਹ ਬਾਹਰ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਆ ਗਿਆ ਸੀ ਮੌਕੇ ਤੇ, ਇਹਨਾਂ ਨੂੰ ਸਮਝਾਇਆ ਵੀ ਹੋਰ ਸੀਨੀਅਰ ਆਫੀਸਰ ਬੁਲਾ ਲੈਂਦੇ ਆ। ਇਹਨੇ ਸੀਨੀਅਰ ਆਫੀਸਰ ਬੁਲਾ ਲਏ ਸੀ ਮੌਕੇ ਤੇ, ਇਹਨਾਂ ਦੀ ਮਸਲਾ ਸੌਲਟ ਆਊਟ ਹੋ ਗਿਆ ਜੀ। ਹੋ ਗਿਆ ਜੀ, ਸੌਲਟ ਆਊਟ ਹੋ ਗਿਆ। ਹਾਂਜੀ, ਧਰਨਾ ਚੱਕਿਆ ਗਿਆ।
Ludhiana Live ਲਈ ਟਿੰਕਾ ਜੱਟ ਦੀ।